ਸਾਡੇ ਨਾਲ ਅੰਦਰ ਇਕੱਲਾ ਹੀ ਆ ਉਹ, ਉਹਦਾ ਮੜਾਂਗਾ ਕਰਦਾ ਆਪਾਂ ਜਾ ਕੇ, ਉਹਦਾ ਬੈਠਾ ਫੋਨ ਦੇਖੀ ਜਾਂਦਾ।
ਬਸ ਠੀਕ ਆ, ਆ ਜਾ।
ਇਹਦਾ ਮੜਾਂਗਾ ਕਰਦਾ ਆਪਾਂ ਚੌਰੇ ਦਾ।
ਇਹ ਜੋ ਘਰ ਤੁਸੀਂ ਦੇਖ ਰਹੇ ਹੋ, ਇਹ ਆ ਸਾਬੜਾ ਨਿਵਾਸ। ਇਸ ਘਰ ਵਿੱਚ ਜੋ ਜਨਾਨੀ ਬੱਚੇ ਨੂੰ ਜਨਮ ਦਿੰਦੀ ਹੈ, ਆਪ ਤਾਂ ਮਰ ਜਾਂਦੀ ਹੈ, ਮਗਰ ਕਮਲੇ ਬੱਚੇ ਨੂੰ ਛੱਡ ਜਾਂਦੀ ਹੈ। ਇਹ ਜੋ ਕੁਰਸੀ ਤੇ ਬੈਠੇ ਨੇ, ਇਸ ਘਰ ਦੇ ਵੱਡੇ ਜੀ, ਨਾਮ ਤੇਜਾ। ਇਹ ਜੋ ਫੋਨ ਵਿੱਚ ਵੜਿਆ ਆ ਰਿਹਾ ਹੈ, ਤੇਜੇ ਦੇ ਛੋਟੇ ਭਰਾ ਦਾ ਮੁੰਡਾ, ਨਾਮ ਜੀਤ। ਹਾਂਜੀ, ਇਹ ਹੈ ਤੇਜੇ ਦਾ ਛੋਟਾ ਭਰਾ ਸ਼ਮਸ਼ੇਰ, ਪਰ ਸ਼ਮਸ਼ੇਰ ਵਾਲੀ ਇਹਦੇ ਵਿੱਚ ਕੋਈ ਖਾਸੀਅਤ ਨਹੀਂ। ਹੁਣ ਧਰਦਾ ਕਰ ਕਿਸੇ ਵੇਲੇ, ਬੱਕਰੇ ਵਾਂਗੂ ਲਟਿਆ ਰਹਿਣਾ ਵਾ।
ਤਾਂ ਦਾ ਵੀ ਨਾਲ ਪਾਇਆ
ਉਹ ਪੜ ਲਿਆ ਕਰ ਓਏ।
ਪੜ੍ਹ ਦੂੰਗਾ ਕੋਈ ਨਾ, ਹੁਣ ਸਵੇਰੇ ਉੱਠਾਂ ਫਰੈਸ਼ ਤਾਂ ਹੋ ਲੈਣ।
ਆ ਮੈਨੂੰ ਫੜਾਈ ਨੂੰ ਇੱਥੇ ਰੱਖ।
ਜੇ ਮਰ ਜਾਂਦਾ ਇਹ ਦੇਖੀ ਡਾਇਰੈਕਟ ਤੁਹਾਡੇ ਜਾਂਦੀ।
ਉਹ ਬਾਈ ਯਾਰ ਤੂੰ ਸਮਝਾ ਲਾ ਇਹਨੂੰ, ਮੇਰੀ ਤਾਂ ਸੁਣਦਾ ਨਹੀਂਗਾ।
ਯਾਰ ਜਦੋਂ ਇਹ ਤੇਰੀ ਨਹੀਂ ਸੁਣਦਾ, ਮੇਰੀ ਕਿੱਥੋਂ ਸੁਣੂਗਾ?
ਓਏ ਯਾਰ ਕਹਿੰਦਾ ਮੈਂ ਪੜੂੰਗਾ ਪੜੂੰਗਾ।
ਤੈਂ ਤਾਂ ਚੰਬਲਾਇਆ ਇਹ। ਓਏ ਰੱਖ ਓਏ ਜੀਤ, ਫੋਨ ਰੱਖ। ਹਾਂ, ਜੇ ਤੇਰਾ ਮਾੜਾ ਮੋਟਾ ਦਾਬਾ ਹੁੰਦਾ ਜਦੋਂ ਇਹ ਕਾਲਜ ਜਾਂਦਾ ਪੜਦਾ ਆ।
ਓਏ ਮੈਨੂੰ
ਹੁਣ ਸੈਂਟਰ ਦੀ ਫੀਸ ਭਰੀ ਆ, ਹੋ ਗਿਆ ਹਫਤਾ ਗਿਆ ਹੈ।
ਮੈਨੂੰ ਕੀ ਪਤਾ ਸੀ ਯਾਰ ਇਹ ਇਹੋ ਜਿਹਾ ਨਿਕਲੂਗਾ।
ਬਹਿ ਜਾ ਬਹਿ ਜਾ, ਤੂੰ ਤੂੰ ਕਹੇ ਜਿਹਾ ਨਿਕਲੇਗਾ ਨਾ, ਤੂੰ ਪਟਵਾਰੀ ਲੱਗ ਗਿਆ।
ਫਿਰ ਮੂਹਰੇ ਕਿਉਂ ਬੋਲਦਾ ਓਏ? ਬਾਈ ਤੂੰ ਸਮਝਾ ਲਿਆ ਕਰ ਯਾਰ।
ਲਾ ਲਾ ਸਾਹਿਬ, ਤੂੰ ਲਾ ਨਾ ਸਾਹਿਬ ਇਹਦਾ, ਦੇਖ ਹੁਣ ਕੀ ਕੁਛ ਕਰਦਾ ਇਹ।
ਓ ਯਾਰ ਬਾਬੇ ਮੈਂ ਤਾਂ ਹ- ਥੱਕ ਗਿਆ ਇਹਨੂੰ ਸਮਝਾ ਸਮਝਾ ਕੇ।
ਉਹ ਦੇਖ ਲਾ ਹੁਣ, ਵਿਚਾਰੇ ਦੀ ਗ੍ਰੈਜੂਏਸ਼ਨ ਪੂਰੀ ਹੋ ਗਈ, ਅੱਜ ਜਾਊਗਾ, ਦੇਖ ਲਈ।
ਹੂੰ
ਕੱਲ ਦੱਸਦਾ ਸੀ ਮੈਨੂੰ ਰਾਤ। ਉਹ ਪ੍ਰੀਤ
ਤੈਨੂੰ ਕੀ ਪਤਾ ਤਾਇਆ ਨਾ, ਤੈਨੂੰ ਕੀ ਪਤਾ ਵੀ ਉਹ ਕਾਲਜ ਜਾਂਦਾ ਗਾ।
ਤੂੰ ਵੀ ਸਿੱਖ ਲੈ, ਉਹ ਤੋਂ ਸਿੱਖ ਲੈ।
ਤੇ ਤੈਨੂੰ ਆਇਆ ਵੀ ਉਹ ਅੰਦਰ ਬੈਠਾ ਪੜ੍ਹ ਰਿਹਾ ਤਾਂ ਤਾਂ ਉਹ ਨਾ ਸਕੀਨ ਲਾ ਰਿਹਾ ਹੋਊਗਾ ਉਹ, ਦੇਖ ਲਈ ਜਾ ਕੇ, ਚਾਹੇ ਹੁਣ ਦੇਖ ਅੰਦਰ ਜਾ
ਇਹ ਆ ਤੇਜੇ ਦਾ ਮੁੰਡਾ, ਨਾਮ ਪ੍ਰੀਤ। ਇਹਦੇ ਘਰਦਿਆਂ ਨੂੰ ਲੱਗਦਾ ਪੜਦਾ, ਪਰ ਤੁਸੀਂ ਕਹਾਣੀ 'ਚ ਦੇਖਿਓ ਅੱਗੇ ਕੀ ਕਰਦਾ।
ਕੇ। ਹੂੰ ਤੈਨੂੰ ਪੱਕਾ ਪਤਾ ਵੀ ਉਹ ਕਾਲਜ ਜਾਂਦਾ ਗਾ?
ਚੰਗਾ ਓਏ ਤੂੰ ਪੜ।
ਬਾਈ, ਮੈਨੂੰ ਤਾਂ ਯਕੀਨ ਆ ਯਾਰ, ਮੇਰਾ ਮੁੰਡਾ, ਮੈਨੂੰ ਯਕੀਨ ਆ ਜੇ ਤੂੰ ਨਹੀਂ ਪੜਦਾ।
ਊਂ ਤੁਸੀਂ ਤਾਂ ਮੇਰੇ ਦੀ ਤੁਸੀਂ ਤਾਂ ਮੇਰੇ ਤੁਸੀਂ ਤਾਂ ਤੁਸੀਂ ਤਾਂ ਮੇਰੇ ਦੀ ਲੱਗੀ ਜਾਂਦੇ ਹੋ ਵੀ ਮੋਬਾਈਲ ਦੇ।
ਹਾਂ
ਲੱਗਾਂਗੇ, ਹੁਣ ਹਫਤਾ ਹੋ ਗਿਆ ਫੀਸ ਭਰੀ ਨੂੰ, ਤੂੰ ਗਿਆ ਕਾਲਜ?
ਉਹ ਛੁੱਟੀਆਂ ਹੋ ਰਹੀਆਂ ਨੇ।
ਲੈ ਬਣਾਤੀਆਂ ਛੁੱਟੀਆਂ।
ਕਿਹਨੇ ਕਰਤੀਆਂ ਛੁੱਟੀਆਂ ਤੈਨੂੰ? ਅੱਛਾ, ਅਸੀਂ ਊਂ ਤੁਰੇ ਫਿਰਦੇ, ਸਾਡੇ ਫੋਨਾਂ 'ਚ ਕੁਛ ਆਉਂਦਾ ਨਹੀਂ।
ਐਡਮਿਸ਼ਨ ਤਾਂ ਯਾਰ ਆਪਾਂ ਹੁਣ ਕਰਾ ਕੇ ਆਏ ਸੀ ਉਹਦੇ।
ਉਹ ਪ੍ਰੀਤ, ਉਹ ਰੱਖ ਦੇ ਫੋਨ,
ਹਾਂਜੀ ਹਾਂਜੀ।
ਖੜ ਜਾ, ਬੰਦਾ ਮਾਰਦਾ ਇੱਕ ਰਹਿ ਗਿਆ।
ਰੱਖ।
ਰੱਖ ਭਾਈ।
ਕੀ ਹੋ ਰਿਹਾ ਜੀ?
ਇਹਦਾ ਫੋਨ ਨਹੀਂ ਛੱਡਦਾ, ਇਹਨੂੰ ਮਾੜਾ ਮੋਟਾ ਤੂੰ ਹੀ ਕਹਿ ਦੇ ਨਾ।
ਮੈਂ ਮਾੜਾ ਜਿਹਾ ਕਾਲਜ ਜਾ ਕੇ ਆਉਣਾ ਜੀ।
ਤੂੰ ਕਾਲਜ ਹੀ ਜਾਣਾ ਸੱਚ?
ਹਾਂ ਜੀ, ਉਹ ਮੇਰੀ ਡਿਗਰੀ ਨਾ ਇਹ ਡਿਗਰੀ ਕੰਪਲੀਟ ਹੋ ਗਈ, ਉਹ ਫੜ ਕੇ ਲੈ ਕੇ ਆਉਣਾ ਜੀ।
ਆ ਤਾਂ ਕੁਛ ਹੋਰ ਹੀ ਕਹਿੰਦਾ ਸੀ। ਇਹ ਤਾਂ ਕਹਿੰਦਾ ਕਿਤੇ ਹੋਰ ਹੀ ਫਿਰਦਾ ਉਹ।
ਨਾਲੇ ਬੁੱਕ ਹੀ ਜਮ੍ਹਾਂ ਕਰਾ ਕੇ ਆਉਣਾ ਲਾਇਬ੍ਰੇਰੀ ਦੀ ਜੀ।
ਠੀਕ ਆ, ਜਾ ਜਾ ਜਾ।
ਬੱਸ ਤੇ ਨਹੀਂ ਆਇਆ ਜਾਂਦਾ ਹੈਂ?
ਤੂੰ ਕੀ ਲੈਣਾ? ਤੂੰ ਤੇਲ ਪਵਾਉਣਾ ਗਾ ਓਏ?
ਲੈ ਤੇਲ ਕੀ ਪਵਾਉਣਾ, ਕਿਹਨੂੰ ਬਿਠਾਏਗਾ ਮਗਰ?
ਤੈਨੂੰ ਕੀ ਚੱਕਰ?
ਤੂੰ ਲੈ ਲਿਆ ਕਰ, ਤੇਰੇ ਤੋਂ ਵੱਡਾ ਗਾ।
ਹਾਂ ਸਿਆਣੇ ਦਾ
ਤੂੰ ਵਗ ਜਾ ਕਰ।
ਬਈ ਵਗ ਜਾਂਦੇ, ਅੱਜ ਉਹਦੇ ਲਈ ਚੰਗਾ ਦਿਨ ਆ, ਉਹ ਡਿਗਰੀ ਲੈ ਕੇ ਆਉਂਦਾ, ਤੂੰ ਨਾ ਬੋਲ।
ਚੰਗਾ ਨਾ ਲੱਗ ਜੂ ਪਤਾ ਡਿਗਰੀ ਦੇ ਉੱਤੇ।
ਕਹਿੰਦਾ ਉਹਦੇ ਪਿਓ ਵਾਂਗੂ ਫਿਰਨਾ ਹੀ ਆ ਵੀਹਾਂ ਚ। ਹੁਣ ਚੁੱਕ ਲੈ, ਦੁਬਾਰੇ ਚੱਕ ਲਿਆ ਤੈਂ, ਰੱਖ ਦੇ ਆ।
ਕੋਈ ਨਾ ਤਾਂ ਲੈਣਾ ਰੱਖ ਦੇ
ਚਲੋ ਤੂੰ ਗੇਟ ਲਾ ਕੇ ਆਉਣਾ।
ਨਾ, ਤੂੰ ਹੀ ਲਾਇਆ ਯਾਰ, ਉੱਠਿਆ ਨੀ ਜਾਂਦਾ ਸਵੇਰੇ ਸਵੇਰੇ।
ਉਹ ਲਾਇਆ
ਨਾਲੇ ਇੱਕ ਮਿੰਟ ਮੇਰੀ ਗੱਲ ਸੁਣ, ਆ ਜਰ ਕੀ ਹੁੰਦਾ, ਕੀ ਲੱਗਦਾ ਉਹ ਤੇਰਾ?
ਤੇ ਤੋਂ ਵੱਡਾ ਗਾ ਮੈਂ। ਹਾਂ,
ਕੋਈ ਨਾ ਜੀ, ਕੋਈ ਨਾ ਦਾ ਚੱਲ ਫਿਰ ਗੇਟ ਤਾਂ ਲਾਇਆ, ਆਇਆ ਕਾਹਨੂੰ ਕਰਦਾ, ਚੱਲ ਲਾਇਆ ਕੋਈ ਨਾ।
ਤੇ ਤੋਂ ਵੱਡਾ ਗਾ। ਤਾਂ ਮੈਨੂੰ ਹੀ ਜਾਣਾ ਪਊਗਾ। ਮਾਰੀ ਨਾ।
ਪਹਿਲਾਂ ਤੇਰੇ ਪਿਓ ਨੇ ਚਲਾ ਦੇ ਟਰੱਕ, ਹੁਣ ਤੂੰ ਚਲਾ ਲਈ।
ਚਲਾ ਲਾਂਗੇ ਹੋਰ ਬਾ ਬਾਈ ਉਹਨੂੰ ਤਾਂ ਅਕਲ ਨਹੀਂ ਸੀਗੀ ਉਹਦੇ।
ਦੇਖੂ ਮੈਂ ਫਿਰ।
ਦੇਖੀ ਗੇਟ ਵੀ ਕਿਵੇਂ ਲਾਉਂਦਾ, ਘੰਟਾ ਲਾ
ਅੰਕਲ ਤੋਂ ਬਣੀ ਤੂੰ ਐਡਾ ਹੋ ਗਿਆ।
ਕਿਹੜਾ ਆ ਗਿਆ ਹੁਣ ਤਾਂ ਲਾ ਕੇ ਆਇਆ ਤੀ।
ਕਹੂੰ ਓਏ। ਕਿਵੇਂ ਵਧੀਆ, ਤੂੰ ਆਸਾ
ਆ ਕਿਹਦਾ ਓਏ?
ਉਹ ਕਿਵੇਂ ਜੀਤ?
ਕਿਹਦਾ ਓਏ ਇਹ?
ਵਧੀਆ, ਤੂੰ ਆਸੇ
ਅਸੀਂ ਗੱਲ ਤਾਂ
ਸਤਿ ਸ੍ਰੀ ਅਕਾਲ।
ਤੇ ਉਹ ਤੇਜੀ ਦਾ,
ਅਸੀਂ ਗੱਲ ਤਾਂ ਮਾਂ
ਕਿਹੜੇ ਤੇਜੀ ਦਾ?
ਤੇਜੀ ਦਾ ਉਹਦਾ ਤੇਜੀ ਭੁੱਲ ਗਿਆ।
ਅੱਛਾ ਹਾਂ, ਆ ਗਿਆ ਆ ਗਿਆ।
ਤੇਰੀ ਬੀਬੀ ਕਿਵੇਂ ਓਏ?
ਤਾਂ ਹੀ ਕਰਨਾਗਾ ਤੂੰ ਅਸਲ ਸਮੀ ਨਹੀਂ ਕਿ ਤੂੰ ਮੈਨੂੰ ਬੋਲਦਾਗਾ।
ਬੋਲਣ ਦੀ ਅਕਲ ਲੈ ਲਿਆ ਕਰ।
ਉਹ ਤੈਨੂੰ ਬੋਲੀ, ਤੂੰ ਬਹੁਤ ਧਾਰਮਿਕ ਗੱਲ ਕਰ ਰਿਹਾਗਾ। ਆ ਚੱਲੀਏ ਜੀਤ ਓਏ।
ਚੱਲਦੇ ਆ,
ਹਾਂ ਚੱਲੀਏ ਭੱਜ ਯਾਰ, ਉਹ ਜਾਣੇ ਅਸੀਂ ਕਿਤੇ।
ਕਿੱਥੇ ਜਾਂਦੇ ਓਏ?
ਇੱਧਰ ਜਾਂਦੇ ਆ।
ਆ ਚੱਲੀਏ ਭੱਜ ਯਾਰ।
ਜਾਣ ਨੂੰ ਕਿ ਤੇਰੇ ਵਾਂਗੂ ਅਵਾਰਾ ਕਰਦੀ ਤੇ ਜੇ ਕੁਛ ਤੂੰ ਕਰਦਾ ਸੀ ਉਹ ਕਰਦਾ ਹੁਣ।
ਉੱਥੇ ਬਹਿਣਾ, ਠੀਕ ਆ, ਭੱਜਾ।
ਠੀਕ ਆ, ਉਹਦੀ ਗੁੱਸਾ ਨਾ ਮੰਨਿਆ ਕਰ ਉਹਦਾ ਬੁੜੇ ਦਾ।
ਉਹ ਨਹੀਂ ਯਾਰ, ਉਹ ਤੂੰ ਮੁੰਡਾ ਤੂੰ ਬੁਰੇ ਬੋਲਿਆ ਕਰ ਯਾਰ, ਠੀਕ ਆ?
ਠੀਕ
ਫਿਰ ਚਾਂਬਲ ਜਾਂਦੇ ਨੇ ਘਰ ਦੇ ਆਪਣੇ। ਹਾਂ,
ਠੀਕ।
ਹੁਣ ਆਪਾਂ ਪਹਿਲਾਂ ਕੀ ਕਰੀਏ?
ਹੁਣ ਆਪਾਂ ਗੇਮ ਖੇਡਦੇ ਆ ਫ੍ਰੀ ਫਾਇਰ ਆ, ਕਸਟਮ ਲਾਉਣਾ ਕੁਛ ਨੀ ਹੁੰਦਾ, ਵਨ ਵੀ ਵਨ ਅੱਜ ਦੇਖ ਹੀ ਲੈਂਦੇ ਆ।
ਉਹ ਬੌਸ ਉਹ ਨਹੀਂ ਯਾਰ, ਇੱਕ ਇੱਕ ਬਹੁਤਾ ਫਿਰ ਨਾ।
ਇੱਕ ਲਾ ਲਾ। ਹਾਂ ਤੂੰ ਹਵਾ ਤੂੰ ਹਵਾ ਜੀ ਕਰਦਾ ਹੁੰਦਾ।
ਚੱਲ ਇੱਕ ਆ ਚੱਲ। ਹਾਂ, ਕੋਈ ਨੀ ਆਇਆ। ਹੁਣ ਤੈਨੂੰ ਕਰਨਾ ਸਪੋਰਟ ਮੈਂ
ਹਾਊਸ ਬੋਟ ਦਾ ਕਰਦੇ ਚੱਲ।
ਤੇ ਹੋ ਗਿਆ, ਦੇਖੀ ਛੱਡਤਾ।
ਹਾਂ ਹਾਂ ਹੋ ਗਿਆ।
ਉੱਥੇ ਆ ਭੱਜਾ,
ਦੇਖ ਕੇ ਹੀ ਭਈਆ
ਦੇਖੀ ਓਏ।
ਚਲਾਉਣਾ ਮੈਂ ਗੇਮ।
ਚੱਲ, ਉਹ ਗੇਮ ਹੀ ਉੜ ਗਈ ਮੇਰੇ ਤਾਂ ਓਏ।
ਚੱਲ ਆ ਗਿਆ।
ਚੱਲ ਕੇ ਦੇਖੋ, ਆ ਗਈ ਰਿਕਵੈਸਟ, ਦੇਖੀ ਓਏ।
ਹਾਂ ਹਾਂ ਚੱਕ ਲਈ ਮੈਂ, ਚੱਕ ਲਈ ਆ ਗਿਆ।
ਬਾਈ
ਹਾਂ ਬੋਲ।
ਮੈਂ ਖੇਤੇ ਜਾ ਕੇ ਆਉਣਾ, ਉਰੇ ਤਾਂ ਜੀ ਜਿਹਾ ਨਹੀਂ ਲੱਗਦਾ।
ਜਾ ਜਾ।
ਹੋਰ ਫਸਲ ਫਸਲ ਦੇਖ ਆਵਾਂਗੇ।
ਠੀਕ ਆ।
ਕੱਟ ਦੀ ਚੱਲ ਗੇਮ ਤੇਰੇ ਕਰਕੇ
ਆ ਦੇਖ ਇੰਸਟਾਗ੍ਰਾਮ ਤੇ ਆ ਤੇਰਾ ਭਰਾ ਦੇਖ, ਖੜ ਜਾ ਹਨਾ, ਇਹਦੀ ਫੋਟੋ ਨਾ ਯਾਰ, ਨਾਲ ਖੜਾ ਮੁੰਡਾ ਤੇ ਯਾਰ, ਇਹਨੂੰ ਕੁੜੀ ਬਣਾ ਦਿੰਦਾ, ਖੜ ਜਾ।
ਬਣਾ ਦੇਗਾ?
ਬਣਾ ਦਾਂਗੇ, ਲੈ ਆ ਦੇ, ਖੜ ਜਾ। ਕਿਹਦੀ ਬੋਲ, ਕਿਹਦੀ ਬਣਾਵਾਂ ਫੋਟੋ, ਕਿਹਦੀ ਬਣਾਵਾਂ?
ਸਾਡੇ ਵਾਲੀ ਦੀ ਭੇਜਦਾ ਮੈਂ ਤੈਨੂੰ, ਉਹ- ਉਹਦੀ ਬਣਾ ਦੇ।
ਤਾਂ ਭੇਜ ਫਿਰ, ਭੇਜ ਛੇਤੀ ਭੇਜ।
ਭੇਜਦਾ, ਠੀਕ ਹੈ।
ਤੇ ਹੁਣ ਦੇਖੀ ਖੜਾ ਬਾਬਾ।
ਠੀਕ ਹੀ ਬਣਾ।
ਰੱਟ ਕਰਕੇ ਤੇ ਫਿਰ ਇੱਕ ਮਿੰਟ ਖੜ ਜਾ। ਤੇ ਹਾਂ ਠੀਕ ਐਨਾ ਕਰਕੇ ਆ ਦੇਖ ਕਿਆ ਤੇਰਾ ਲੱਗ ਰਿਹਾ ਲੱਗ ਇਸ ਨਾ
ਓਏ ਆਹਾ ਓਏ, ਤੇਰਾ ਤੂੰ ਤੇਰਾ ਤੂੰ ਭੈੜਾ ਓਏ।
ਐ ਇਹਦੇ ਘਰੇ ਦਿਖਾ ਦੇ, ਉਹਦੇ ਗਾਲਾਂ ਉਹਦੇ ਗਾਲਾਂ ਪਵਾ ਦੇ।
ਘਰੇ ਦਿਖਾ ਕੇ ਮੜਾਂਗਾ ਮੜਾਂਗਾ ਕਰਾਉਣਾ ਉਹਨਾਂ ਦਾ ਉਹਦਾ।
ਹਾਂ ਠੀਕ ਹੈ, ਤੈਨੂੰ ਤੈਨੂੰ ਭੇਜ।
ਹਾਂ,
ਖੇਤਾਂ ਦੀਆਂ ਫਸਲਾਂ ਵੀ ਦੇਖਣ ਵਾਲੇ ਨੇ, ਮੌਸਮ ਵੀ ਬੜਾ ਖਰਾਬ ਹੋ ਰਿਹਾ, ਕੀ ਕਰੀਏ? ਆਏ ਓਏ, ਗਿੱਟਾ ਟੁੱਟ ਗਿਆ ਓਏ, ਇੱਥੇ ਤਾਂ ਕੋਈ ਹੈ ਵੀ ਨਹੀਂਗਾ। ਹਾਏ ਓਏ, ਭਲਿਆ ਮਾਨਸਾ ਆਪ ਹੀ ਖੜਾ ਹੋਣਾ ਪਊਗਾ ਓਏ। ਹਾਏ ਓਏ, ਗੱਠਾ ਮੁਸਕਿਆ ਓਏ, ਤੁਰਿਆ ਤਾਂ ਜਾਂਦਾ ਨਹੀਂ ਓਏ। ਜਵਾਖਾ ਜਿਹਨੂੰ ਫੋਨ ਕਰਦਾ ਨਕੰਮੇ ਜੇ, ਪਤਾ ਨਹੀਂ ਫੋਨ ਚੱਕਣਗਾ ਤੈਨੂੰ।
ਆ ਜੀ ਦੇਖ, ਤੈਨੂੰ ਦਿਖਾਉਣਾ ਮੈਂ ਬਾਬਾ, ਆ ਜੀ ਬਹੁਤ ਸਾਰਾ ਗਈ।
ਆ ਬੁੜੇ ਦਾ ਵਿੱਚੋਂ ਹੀ ਫੋਨ ਆਈ ਜਾਂਦਾ।
ਉਹ ਕੱਟ ਪਰਾਂ ਯਾਰ, ਕੀ ਹੋਇਆ, ਬਿੱਲ ਹੋਊਗਾ।
ਹਾਂ ਦੇਖੋ, ਹੁਣ ਚੱਕਿਆ ਨਹੀਂ ਫੋਨ ਓਏ। ਵੱਡੇ ਬਾਈ ਨੂੰ ਫੋਨ ਲਾਉਣਾ। ਹੈਲੋ, ਉਹ ਬਾਈ, ਮੈਂ ਇੱਥੇ ਪਹੀ ਚ ਡਿੱਗਿਆ ਓਏ, ਉਹ ਲੈ ਜਾਓ ਬਾਈ, ਮੈਥੋਂ ਤੁਰਿਆ ਨਹੀਂ ਆਉਂਦਾ, ਲੱਗਦਾ ਪੈਰ ਟੁੱਟ ਗਿਆ ਬਾਈ। ਬਣੇ ਆ ਜਾ ਛੇਤੀ ਬਾਈ, ਛੇਤੀ ਆ ਜਾ ਛੇਤੀ। ਤੁਰਿਆ ਨਹੀਂ ਹੁੰਦਾ ਓਏ, ਇੱਥੇ ਹੀ ਬਹਿਣ ਦੇ ਵੱਜਣਾ ਟਾਈਮ ਬਾਈ ਨਹੀਂ ਹੁੰਦਾ ਓਏ।
ਠੀਕ ਹੈ, ਚੱਲੀਏ।
ਉਹ ਚੱਲੇ ਕਰ ਪਰ ਬਹੁਤ ਚੱਲਦੇ ਹੋਰ, ਬਹੁਤ ਚੱਲਦੇ ਹੋ ਯਾਰ, ਬਹੁਤ ਟਾਈਮ ਹੋ ਗਿਆ।
ਉਹ ਬਹੁਤ ਚੱਲਦਾ
ਰੋਟੀ ਪਾਣੀ ਖਾਣੇ ਮੈਂ ਤਾਂ ਆਖਰ ਕਰਨਾ ਹੋਣਾ ਜਾ ਕੇ ਤੂੰ ਵੀ ਨਾਲ ਘਰੇ ਜਾ ਕੇ ਭਰਾ।
ਆ ਵੀ ਆ ਗਿਆ ਗਾੜਾ।
ਲੈ ਵੀ ਆ ਗਿਆ ਓਏ।
ਵਧੀਆ ਤੂੰ ਟਾਈਮ ਤੇ ਆਇਆ, ਮੈਂ ਮੋਟਰਸਾਈਕਲ ਤੇ।
ਕਿਵੇਂ ਕੀ ਹੋ ਗਈ?
ਤੇਰੇ ਚਾਚੇ ਦੇ ਸੱਟ ਵੱਜੀ, ਉਹਨੂੰ ਲੈ ਕੇ ਜਾਣਾ ਖੇਤ।
ਕਿੱਥੇ ਆਂਦਾ ਆ?
ਚੱਲਾਂ ਹੀ ਨਾਲ
ਨਾ ਨਾ, ਆ ਵਗ ਜੂਗਾ ਮਲੰਗ, ਇਹਨੇ ਪਹਿਲਾਂ ਫੋਨ ਨਹੀਂ ਚੱਕਿਆ, ਹੁਣ ਵਧੀਆ ਟਾਈਮ ਤੇ ਆ ਗਿਆ।
ਚਲੋ
ਹੈ
ਚੰਗਾ ਹੋ ਜਾਣਾ ਮੈਂ ਤਾਂ ਯਾਰ।
ਵੀ ਓਕੇ ਯਾਰ, ਠੀਕ ਹੈ।
ਪਤਾ ਨਹੀਂ, ਜਾ ਕੇ ਦੇਖਦਾ ਮੈਂ ਕੋਈ ਨਾ।
ਆ ਡਿੱਗਾ ਪਿਆ ਓਏ।
ਉਹ ਤੇਰੀ ਓਏ, ਉਹ ਜ਼ਿਆਦਾ ਸੱਟ ਵੱਜੀ ਓਏ।
ਓ ਆਹਾ ਓਏ,
ਹੋਰ ਬਈ ਇੱਥੇ ਯਾਰ ਤਿਲਕ ਗਿਆ ਸਾਈਕਲ ਤਰਸ ਗਿਆ ਬਈ।
ਚਲੋ ਚੱਕ ਇਹਨੂੰ ਮੋਟਰਸਾਈਕਲ ਤੇ ਬਿਠਾ। ਚੱਕਦਾ ਲਏਗਾ ਹੁਣ।
ਬਈ ਯਾਰ ਚੱਕ ਲਾ
ਆਈ ਜਾਓ ਜੀ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਮੋੜ ਲਾਂ।
ਪੁੱਤ, ਸੱਟ ਜ਼ਿਆਦਾ ਲੱਗੀ ਆ ਮੇਰੇ
ਉਹਦਾ ਦਿਖ ਹੀ ਰਿਹਾ ਜੀ। ਉਹਦਾ ਖਰਾਕਾਂ ਖਾਦੀਆਂ ਨੇ ਮੁੱਲ ਮੋੜ, ਆਪ ਖੜਾ ਹੋ ਕੇ ਦੇਖ।
ਪੁੱਤ। ਹੋ ਕੇ ਦੇਖਿਆ ਜੀ, ਡਿੱਗਿਆ ਸੀ ਦੁਬਾਰੇ।
ਇਹ ਲੈ।
ਕਿੱਧਰ ਸੱਟ ਆ?
ਆ ਇੱਥੇ ਆ ਬਈ ਪੈਰ ਤੇ, ਆ ਦੇਖੋ।
ਏ
ਆ ਸਾਈਕਲ ਲਿਆਈ ਪੁੱਤ ਓਏ।
ਠੀਕ ਹੈ, ਬਹਿ ਜਾਏਗਾ ਹੁਣ ਤਾਂ ਮੈਂ ਸਿੱਧਾ ਕਰ ਲਾਂ ਮੋਟਰਸਾਈਕਲ।
ਹਾਂ ਹਾਂ, ਇੱਧਰ ਹੀ ਸਾਈਡ ਕਰਕੇ,
ਬਿਠਾ ਦੇ ਓਏ, ਬਿਠਾ ਦੇ।
ਇੱਧਰ ਪਹਿਲਾਂ, ਇੱਧਰ ਇੱਧਰ ਇੱਧਰਲਾ ਪੈਰ ਟੁੱਟਿਆ, ਇੱਧਰਲੀ ਲੱਤ ਦਾ।
ਇੱਧਰ ਹੀ ਸਾਈਡ, ਇੱਧਰ ਹੀ ਸਾਈਡ ਕਰਕੇ ਉੱਠਾ ਦੇ। ਹਾਂ, ਇੱਧਰ ਹੀ ਸਾਈਡ ਕਰਕੇ।
ਚੱਲ ਜਾ, ਮੈਂ ਸਾਈਕਲ ਲੈ ਕੇ ਆ ਜਾ।
ਚੰਗਾ ਪੁੱਤ।
ਬੁੜਾ ਜਾਏ ਕਿਹੜਾ ਟਿੱਕੇ ਬੰਦਾ ਚੌੜਾ ਘਰੇ ਤੋਂ ਹੀ ਬੈਠਾ ਜਾਂਦਾ, ਆ ਗਿਆ ਠੀਕ ਆ। ਕੁੜੇ ਤੇਰਾ ਆਹ ਜਿਹੜਾ ਸਕੀਨ ਗੀਤਾਂ ਦੀ ਮਸ਼ੀਨ ਵਧੀਆ ਬਾਬੇ, ਤੂੰ ਦੱਸ।
ਕਿਉਂ ਓਏ?
ਅੱਛਾ, ਤੇਰੇ ਪਾਪੇ ਹੱਟ ਵਧੀਆ ਹੀ ਕਰਦਾ ਮੈਂ।
ਇਹਦਾ ਔਜਲਾ ਮੈਨੂੰ ਤਾਂ ਪਤਾ ਨਹੀਂ ਨਾ ਤੇਰੇ ਬਾਰੇ ਪਤਾ ਕਰਿਆ ਕੁਛ।
ਕਿੰਨੀ ਕੁ ਵਜੇ ਸੱਟ ਹੋਈ? ਨਾਲ ਤਾਂ ਗਿਆ ਸੀ ਯਾਰ ਤੂੰ। ਉਹ ਤੂੰ ਮੈਥੋਂ ਕੀ ਲੈਣਾ ਯਾਰ, ਤੂੰ ਆਪਦਾ ਸੁਣਾ।
ਮੈਥੋਂ ਤਾਂ ਤੈਨੂੰ ਦੱਸਦਾ ਏ, ਤੇਰਾ ਮਣਾਂਗਾ ਕਰਾਉਂ ਅੱਜ, ਤੇਰੀ ਫੋਟੋ ਪਈ ਆ ਮੇਰੇ ਕੋਲੇ। ਨਾ ਕਿੱਥੇ ਕਿੱਥੇ ਗਿਆ ਸੀ ਅੱਜ?
ਯਾਰ ਤੂੰ, ਮੈਂ ਤੈਨੂੰ ਸੱਟ ਪੁੱਛੀ ਹੈ ਨਾ, ਤੈਨੂੰ ਕੀ ਚੱਕਰ ਆ?
ਕਿੱਥੇ ਗਿਆ ਸੀ? ਕਿੱਥੇ ਗਿਆ ਸੀ? ਨਾ ਉਹ ਉਹ ਕਹਿੰਦੇ ਹੁੰਦੇ ਨੇ ਕਿਤਾਬ ਕਿੱਥੇ ਆ?
ਤੈਨੂੰ ਕੀ ਹੈ ਯਾਰ?
ਡਿਗਰੀ ਡਿਗਰੀ ਨਾ ਤੇਰਾ ਤੇਰਾ ਮਣਾਂਗਾ ਕਰਾਉਂ, ਤੇਰੀ ਫੋਟੋ ਵਾਲੀ ਘੰਟਾ ਮੇਰੇ ਕੋਲੇ।
ਮੈਂ ਤਾਂ- ਮੈਂ ਮੈਂ ਤੈਨੂੰ ਕੁਛ ਦੱਸਣਾ ਨਹੀਂ ਹੈਗਾ, ਠੀਕ ਹੈ? ਉਹ ਉਹ ਆ ਗਿਆ ਚੰਗਾ ਦੇਖ।
ਉਹ ਤਾਂ ਆ ਕੇ ਕੋਈ ਨਾ ਦਿਖਾਊਂਗਾ ਉਹਨਾਂ ਤੇ ਕਰਾਉਂ ਮਣਾਂਗਾ, ਆ ਗਏ ਕੋਈ ਨਾ।
ਚੱਲ ਹੌਲੀ ਹੌਲੀ ਉਤਰੀ।
ਪੱਤਰਾ ਨਹੀਂ ਆਉਂਦਾ ਪੁੱਤ।
ਤੈਨੂੰ ਨਹੀਂ ਦੀਦਾ ਹੈਗਾ।
ਉੱਤਰ ਜੂ ਚਰੀਟ ਦਾ ਵੱਜੀ ਆ ਕੀ ਗੋਲੀ ਵੱਜੀ?
ਕੋ- ਏ
ਇਹ ਦੇਖ ਕਿਵੇਂ ਕਰਦਾ।
ਇਹ ਪਹੀ ਚ ਗਿਰ ਗਿਆ ਸਾਈਕਲ ਲੈ।
ਲੈ ਖੜ ਜਾ, ਇਹ ਲੈ ਹੁਣ ਹੁਣ ਤੁਰ ਇੱਕ ਲੱਤ ਤੇ ਸਾਲ ਮਾਰ, ਸਾਲ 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 ਮਾਰ ਕੇ।
ਚੱਲ ਕੋਈ ਨੀ, ਐਨੀ ਤਾਂ ਹੈ ਨਹੀਂ ਕਿ ਸੱਟ ਐਨੀ ਨਹੀਂ ਹੈਗੀ।
ਉਹ
ਉਹਨੇ ਕਿਹਾ, ਕਹਿੰਦੇ ਬਸ ਆ ਰੱਖ ਲਓ ਅੱਠ ਨੌ ਕੁ ਦਿਨ।
ਕਿਵੇਂ ਕਿੱਥੇ ਗਏ, ਕਿੱਥੇ ਸੀ?
ਨਾ ਹੋ ਗਈ ਆ,
ਉਹਦੀ ਗਏ ਸੀਗੇ ਆਪਣੇ ਪਿੰਡ ਵਾਲੇ ਦੇ, ਰਾਮੂ ਹੱਡੀ ਵਾਲੇ ਦੇ।
ਨਾ ਡਿੱਗੇ ਕਿੱਥੇ ਨੇ?
ਖੇਤ ਡਿੱਗਿਆ ਯਾਰ, ਤੈਨੂੰ ਦੱਸ ਕੇ ਤਾਂ ਗਿਆ ਬਈ ਯਾਰ ਦਸ ਹੈ, ਤੈਨੂੰ ਪਤਾ ਨੀ ਲੱਗਦਾ ਪ੍ਰੀਤ।
ਹੋ ਗਈ ਆ। ਨਾ ਹੈਲੋ ਤਾਇਆ, ਹੋ ਗਈ ਆ।
ਬਸ ਉਹ ਮਾੜਾ ਜਿਹਾ ਉਹੀ ਆ, ਗਿੱਟਾ ਉਤਰਿਆ ਗਿਆ ਤਾਂ।
ਨਾ ਇਹਦਾ ਬਣਾਉਣਾ ਪਊ, ਗੋਡੇ ਕੋਲੋਂ ਬਣਾਉਣਾ ਪਊ ਇਹ ਤਾਂ ਸਾਰਾ
ਨਾ ਨਾ
ਸ਼ਰਮ ਕਰ ਲੈ ਸ਼ਰਮ।
ਬਣਾਉਣਾ
ਓਏ, ਇਹਨਾਂ ਦੀ ਪਿਓ ਪੁੱਤ ਦੀ ਸੋਚ ਇੱਕੋ ਹੀ ਆ। ਪਹਿਲਾਂ ਇਹ ਕਿਹਾ ਕਿ ਹਟੇ ਮੇਰੀ ਲੱਤ ਬਣਾਉਣੀ ਪਊ, ਹੁਣ ਇਹ ਕਹਿੰਦਾ ਵੀ ਗੋਡਾ ਬਣਾਉਣਾ ਪਊ।
ਨਾ ਬਣਾਉਣੀ ਦਾ ਪਊ ਇਹਦੀ, ਇਹ ਤਾਂ ਬਣਾਉਣੀ ਪਊਗੀ
ਇਹ ਤਾਂ ਹੀ ਨੇ ਤੈਨੂੰ ਕੋਲ।
ਚੱਲ ਸਰਿਆ ਪਿਆ, ਚੱਲ ਪੈ ਜਾ ਹੁਣ, ਦਵਾਈ ਦਵਾਈ ਲੈਣੀ ਆ ਟਾਈਮ।
ਚੌਰੇ ਦੀ। ਤੇ ਖੜ ਜਾ ਖੜ ਜਾ, ਮੈਂ ਮੈਂ ਪਾਉਣਾ। ਇਹ ਲੈ ਚੱਲ, ਇਹ ਲੈ ਆਏ ਲੈਟ ਜਾ, ਇਹ ਲੈ ਉੱਤੇ ਆਏ ਦਸ ਕੰਜਾ ਬਣਾ ਕੇ ਬੰਨੀ ਇਹਨੂੰ ਹੈ।
ਟੁੱਟ ਪੇੜੇ ਨਾ ਖਾੜੀ ਮੈਥੋਂ।
ਲੈ ਉਹ ਉੱਤੇ ਰੱਖਦੇ ਹੁੰਦੇ ਨੇ ਹਸਪਤਾਲਾਂ 'ਚ, ਅਗਲੀ ਨਹੀਂ ਮੰਨ ਮੰਨ- ਮੰਨਿਆ ਵੀ ਕਰੋ।
ਚੱਲ ਚੰਗਾ, ਮੈਨੂੰ ਸੌਂ ਜਾਂਦੇ।
ਸੌਂ ਜਾ। ਹੂੰ ਹੂੰ
ਉਹ ਮੁੰਡਿਆ, ਹਰ ਸਾਲ ਲਿਆ ਕੇ ਜੋ ਪੈਰ ਥੱਲੇ ਧਰਨਾ ਗਾ।
ਆਉਂਦਾ ਗਾ ਉਹ।
ਆ ਗਿਆ ਓਏ।
ਪੈਰ ਥੱਲੇ ਧਰ ਦੇ ਪੁੱਤ।
ਕਿਹਾ ਸੀ ਵੀ ਸਕੰਜਾ ਬਣਾ ਦੇਣਾ ਰੱਸੀ ਬੰਨ ਕੇ।
ਮੈਂ ਮਾੜਾ ਜਿਹਾ ਕੱਪੜੇ ਬਦਲ ਫੜਾ ਓਏ।
ਤੂੰ ਬਹਿ ਜਾ, ਉਹ ਵੀ ਆ ਗਿਆ। ਅਕਲ ਨਹੀਂ ਮੈਂ ਤੈਨੂੰ,
ਲੈ ਵਿਚਾਲੇ ਤਾਂ ਤੂੰ ਬੈਠਾ ਵੀ ਤੂੰ ਇੱਧਰ ਹੋ ਜਾ।
ਸੱਟ ਵੱਜੀ ਆ ਮੇਰੇ।
ਲੈ
ਉਹ ਚੱਲ ਤੂੰ ਅੰਦਰ ਹੀ ਪੈ ਜਾ ਜਾ ਕੇ।
ਅੰਦਰ ਹੀ ਵਗ ਜਾਨਾ।
ਇਹ ਵਾਦਾ ਵਧਾਊਗਾ ਹੋਇਆ ਵਾਦਾ।
ਤੈਨੂੰ ਕੱਲ ਨੂੰ ਜੇ ਨਾ ਆਰਾਮ ਆਇਆ ਆਪਾਂ ਸੁਨਾਮ ਲੈ ਜਾਂਗੇ, ਚੰਗਾ? ਮੈਂ ਮਾੜਾ ਜਿਹਾ ਜਾ ਕੇ ਆਉਣਾ ਚੰਗਾ ਅਜਮੇਰ ਕੇ ਬੁੱਢੇ ਦੇ ਭੋਗ ਤੇ। ਤੂੰ ਧਿਆਨ ਰੱਖੀ ਆਪਦਾ।
ਚੱਲ ਚੰਗਾ ਬਈ, ਚੰਗਾ।
ਹਾਂ।
ਸਰਾਣਾ ਦੇ ਉਹ ਗਾੜਿਆ ਪਿਆ ਔਰ ਬੇਲਾ।
ਓਏ ਓਏ, ਮੇਰਾ ਛੜਿਆ, ਤੈਨੂੰ ਅਕਲ ਨਹੀਂ ਹੈਗੀ ਓਏ। ਕੰਜਰ ਦੇ ਨੇ ਜ਼ਮੀਨੀ ਅਕਲ ਹੈਗੀ, ਰਸਾਣਾ ਵੀ ਲੈ ਗਿਆ।
ਉਹ ਕਿਵੇਂ ਤਾਇਆ? ਤੂੰ ਆ ਕੇ ਮਰਾਲਾ ਤੈਂ ਓਏ?
ਜੀ ਤਾਂ ਸੱਟ ਵੱਜੀ ਪੁੱਤ,
ਕਿਹਨੇ ਛਾਂ ਪਾਤੀ?
ਸਾਂਭ ਨਹੀਂ ਪਾਈ ਪੁੱਤ,
ਹੋਰ ਚੂੜਾ ਪਾਇਆ ਹੋਰੇ ਕਹ ਛੇੜਿਆ ਛੇੜੀ ਹੋਣੀ ਕੋਈ।
ਪਹੀ ਚ ਡਿੱਗ ਗਿਆ। ਨਾ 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 ਨਾ, ਸੱਚ ਸੱਚ ਤੇਰੀ ਬੀਬੀ ਨੂੰ ਵੀ ਕਹਿ ਰਹੇ ਪਤਾ ਲੈਣ ਆਜੂ।
ਹਾਂ, ਲੁੱਚਾ ਬਥੇਰਾ ਤੂੰ। ਮੈਂ ਆ ਗਿਆ ਸੀ ਬਹੁਤ ਹੈ।
ਲਾ
ਹਾਂ ਲੈ
ਓਏ, ਪਤਾ ਲੈ ਜਾਂਦੀ, ਕੀ ਪਤਾ ਟਾਈਮ ਦਾ, ਰੱਬ ਦਾ ਘਰ ਦਾ ਕੀ ਪਤਾ ਕਦੋਂ ਲੈ ਜੇ।
ਨਾ ਟੁੱਟੀ ਲੈ ਟੁੱਟੀ ਕਿਵੇਂ ਇਹ?
ਇਹ ਤਾਂ ਪੁੱਤ ਮੈਂ ਪਹੀ ਤੇ ਜਾਂਦਾ ਸੀ ਸਾਈਕਲ ਲੈ।
ਆਹੋ ਤੇਰੀ ਮੈਂ ਤੋੜੂੰਗਾ। ਹਾਂ ਜਾ ਰੱਖੀ ਤੂੰ ਪੁੱਠਾ ਬੋਲਦਾ।
ਸ਼ਰਮ ਸੰਗ ਕਰ ਲੈ ਪੁੱਤ, ਤੇਰਾ ਵੱਡਾ।
ਹਾਂ ਸ਼ਰਮ ਕਰ ਲਾਂਗਾ। ਉਹ ਕਿੱਥੇ ਹੈਗਾ ਜੀਤ? ਕਿੱਥੇ ਹੈਗਾ?
ਉਹ ਅੰਦਰ ਬੈਠਾ ਗਾ।
ਅੱਛਾ, ਤੂੰ ਬਾਹਰੇ ਬੈਠਾ ਪ੍ਰਾਹੁਣਾ ਬਣਿਆ।
ਚੱਲ ਭੇਜ ਦੀ ਬੀਬੀ ਨੂੰ ਆਪਦੀ ਨੂੰ।
ਉਹ ਤੂੰ ਪਜਾ ਪਜਾ। ਉਹ ਜੀਤ ਓਏ, ਜੀਤ ਓਏ,
ਜੀਤ ਕਾ ਨਾਮ ਲਿਆ, ਜੀਤ ਆ ਯਾਰ।
ਉਹ ਬੱਲੇ,
ਕੰਜਰਾ, ਅਕਲ ਕਰ ਲੈ ਲਿਆ ਕਰ, ਇਹਦੇ ਤੇਰੀ ਲੱਗਾ ਸੱਟ ਵੱਜੀ ਹੋਈ ਹੈ, ਤੈਨੂੰ ਦੀਦਾ ਨਹੀਂ?
ਤੂੰ ਐਂਟਰੀ ਦੇਖ ਕਿੰਨੀ ਤਕੜੀ ਹੋਈ ਹੈਗੀ।
ਅਰਥਕੁਏਕ ਵਰਗੀ ਆ ਦੇ ਕਹੂੰ ਏ।
ਵੱਡਾ ਆਇਆ ਐਂਟਰੀ ਆਂਦਾ।
ਉਹ ਚੰਗਾ ਹੋਰ ਜਾਨਾ ਇਸ
ਇਹਨੇ ਜੀਤ ਨੂੰ ਬੋਲ ਮਾਰਿਆ, ਜੀਤ ਆ ਗਿਆ।
ਜਾਨਾ ਇਸ ਬਈ ਚੱਲੀ ਚੱਲੀ ਚੱਲ ਬਾਰੇ।
ਉਹ ਮੈਨੂੰ ਪਾਣੀ ਪੂਣੀ ਦਾ ਪੁੱਛ ਲੈਂਦੇ, ਪਾਣੀ ਦੇ ਜੋ
ਪਾਣੀ ਪਾਣੀ ਨੂੰ ਪਟਵਾਰੀ ਲੱਗਾ ਹੋਏ ਬੈਠਾ ਹੈ।
ਪਟਵਾਰੀ। ਪੁੱਤ ਮੇਰੇ ਵੱਜੀ ਸੱਟ ਹੈਗੀ, ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਸੁਧਾਰ ਕੇ ਰੱਖਦਾ ਸੀਗਾ।
ਉਹ ਚੱਲ ਦਾ ਬੇਲਾ ਹੜਾ ਬੁੜਾ ਕੀ ਮੱਥਾ ਮਾਰੀ ਨਗਾ।
ਬਾਇਆ ਬਾਇਆ ਚੱਲੀਏ ਹੋਰ।
ਆ ਜਾ।
ਕੰਜਰ ਪਤਾ ਨਹੀਂ ਕਿਹੜਾ ਹੈਗਾ ਮਾੜਾ ਟਾਈਮ ਤੇ ਜਿਹੜੇ ਇਹ ਜੰਮ ਲਏ ਕੰਜਰ ਕਿਸੇ ਥਾਂ ਦੇ।
ਹੂੰ
ਉਹ ਥੋੜਾ ਬੜਾ ਬਾਹਲਾ ਪੁੱਠਾ ਬੋਲਦਾ ਮੈਨੂੰ ਓਏ।
ਮੜਾਂਗਾ ਕਰੀ ਉਹਦਾ।
ਕਿਵੇਂ ਕਰਾਂਗਾ ਮੈਂ?
ਤੈਨੂੰ ਮੈਂ ਲਾਦਾ, ਮੈਂ ਉਹਨੂੰ ਜਾ ਕੇ ਗੱਪ ਛੱਡਦਾ, ਪੰਪ ਹਿੱਟ ਦਾ ਨਜ਼ਾਰਾ ਵੀ ਜਿਹੜਾ ਕਹਿੰਦੇ ਹੁੰਦੇ ਨੇ ਆਪਣੇ ਪਿੰਡ ਚ ਆਇਆ ਇੱਕ ਸਾਧ ਆ ਫਿਜ਼ੀਓਥੈਰੇਪਿਸਟ, ਵੀ ਉਹਨੇ ਕੰਮ ਦਾ ਸਾਰਾ ਸਿੱਖਿਆ ਹੋਇਆ ਹੈਗਾ, ਵੀ ਉਹਦਾ ਨੰਬਰ ਘੱਟ ਰਹਿ ਗਈ ਤਾਂ ਕਰਕੇ ਉਹ ਤੋਂ ਫਿਜ਼ੀਓਥੈਰੇਪਿਸਟ ਬਣਿਆ ਨਹੀਂ ਗਿਆ ਤੇ ਉਹ ਉਹ ਹੋ ਗਿਆ, ਕਹਿੰਦੇ ਹੁੰਦੇ ਨੇ ਸਾਧ ਸਾਧ ਬਣ ਗਿਆ ਤੂੰ।
ਹਾਂ ਹਾਂ ਅੱਛਾ ਹਾਂ, ਫਸਾਦ ਕੌਣ ਬਣੂਗਾ? ਮੈਂ ਬਣਾ ਯਾਰ ਹੁਣ।
ਉਹ ਕੋਣ ਨੀ ਹੁੰਦਾ ਉਹ, ਆਪਾਂ ਥਾਪੜੇ ਤਾਂ ਤੈਂ ਲਾਉਣਾ, ਬਾਹਰ ਤਾਂ ਤੂੰ ਹੀ ਕੱਢਣਾ ਗਾੜਿਆ।
ਹਾਂ ਓਏ ਬਾ ਠੀਕ ਆ, ਫਿਰ ਮੈਂ ਪੱਕਾ ਬਣੂ। ਠੀਕ ਆ, ਚੱਲ ਫਿਰ ਦੇਖ
ਬਸ ਠੀਕ ਆ, ਕਦੋਂ ਕੁ ਫਿਰ ਮੈਂ ਜਾ ਕੇ ਗੱਪ ਸਿੱਟਾਂ ਉਹਨੂੰ?
ਹੁਣ ਜਾਏਗਾ। ਚਲੋ ਜਾ ਫਿਰ, ਜਾ ਜਾ ਫਿਰ ਮੈਂ ਵੀਡੀਓ ਦੇਖ ਮੈਂ ਬਣਦਾ।
ਛੇ ਹੋਰ ਛੇਤੀ ਕਰਦਾ ਆਪਾਂ ਕੰਮ। ਠੀਕ ਆ, ਓਕੇ।
ਕੀ ਕਰੀਏ,
ਕਿਨੇ ਕੀ ਕਿਉਂ ਗਾੜਿਆ,
ਕੀ ਚਾਹੀਦਾ ਤੈਨੂੰ?
ਕਿਉਂ ਕੀ ਦੇਣਾ ਤੈਂ?
ਤੂੰ ਪਹਿਲਾਂ ਯਾਰ ਪਰਾ ਹੋ ਜਾ ਯਾਰ, ਮੈਥੋਂ ਤਾਂ ਦੂਰ ਹੀ ਰਿਹਾ ਕਰ। ਪਹਿਲਾਂ ਹੀ ਪਹਿਲਾਂ ਰਸਾਣਾ ਚੱਕ ਕੇ ਲੈ ਗਿਆ।
ਨਾ ਤੇਰੇ ਵਾਸਤੇ ਇੱਕ ਬਾਬਾ ਲੱਭਾ, ਬਾਬਾ ਵਧੀਆ, ਉਹ ਫਿਜ਼ੀਓਥੈਰੇਪਿਸਟ,
ਕਿਹੜਾ ਬਾਬਾ? ਕਿਹੜਾ ਹੁੰਦਾ ਇਹ? ਥੋੜਾ ਥੋੜਾ ਕੀ ਕਹੀ ਨਾ
ਲੱਤਾਂ ਨੂੰ ਤੋੜ ਕੇ ਜੋੜ ਦਿੰਦਾ।
ਤੋੜ ਕੇ ਜੋੜ ਦਿੰਦਾ ਹੈ।
ਹੋਰ
ਪਹਿਲਾਂ ਤੋੜਦਾ ਫਿਰ ਜੋੜਦਾ ਹੈ।
ਹੋਰ ਉਹਦਾ ਬਸ ਉਹਦੇ ਕਹਿੰਦੇ ਹੁੰਦੇ ਨੇ ਗੱਲ ਤਾਂ ਹੁਣ ਲਾ ਮਾਰ ਕੇ ਗਲ ਪੈਣ ਲੱਗ ਜਾਂਦਾ।
ਗੱਲ ਤਾਂ ਪਈ ਤੇਰੇ ਮੇਰੇ ਲੱਤ ਤੜਾਏਗਾ।
ਇੱਕ ਤਾਂ ਬੰਦਾ ਤੇਰਾ ਭਲਾ ਸੋਚਦਾਗਾ, ਨਾਸਾ ਵੱਲੋਂ ਮਾਨਤਾ ਪ੍ਰੂਫ ਦਾ, ਬਸ ਉਹਨੂੰ ਕਹਿੰਦੇ ਹੁੰਦੇ ਨੇ ਨੰਬਰ ਘੱਟ ਸੀ ਉਹਦੇ ਬਾਰ੍ਹਵੀਂ ਕਲਾਸ ਚੋਂ।
ਹਾਂ ਦੱਸ ਦੱਸ। ਨਾ ਸਾਨੂੰ ਯਾਰ
ਇਹਦਾ ਯਾਰ ਸਪੇਸ ਰਿਸਰਚ ਆਪਾਂ ਉਹ ਆ ਏਜੰਸੀ।
ਇਹ ਕੀ ਹੁੰਦਾ ਕਹੇ
ਚੱਲ ਤੂੰ ਚੁੱਪ ਕਰ, ਮੈਂ ਬਾਬਾ ਹੱਦ ਕੇ ਲਿਆਵਾਂ।
ਜੇ ਕੋ
ਉਹ ਵਧੀਆ ਗਾ ਪੂਰਾ, ਬਸ ਕੱਲੀ ਕਹਿੰਦੇ ਹੁੰਦੇ ਨੇ ਬਾਰ੍ਹਵੀਂ ਕਲਾਸ ਚੋਂ ਨੰਬਰ ਘੱਟ ਕਰਕੇ ਰਹਿ ਗਿਆ ਵਿਚਾਰਾ, ਮੈਥ ਚ ਨਹੀਂ ਚੱਕਿਆ ਹੈਗਾ।
ਚੱਲ ਜੇ ਹਾਂ ਚੰਗਾ।
ਲਿਆਵਾਂ ਹੱਦ ਕੇ? ਹੂੰ ਠੀਕ ਆ, ਲਿਆਵਾਂ।
ਕਿਹੜਾ ਹੈ ਕਰੋ
ਸਾਡੇ ਨਾਲ ਅੰਦਰ ਇਕੱਲਾ ਹੀ ਆ ਉਹ, ਉਹਦਾ ਮੜਾਂਗਾ ਕਰਦਾ ਆਪਾਂ ਜਾ ਕੇ, ਉਹਦਾ ਬੈਠਾ ਫੋਨ ਦੇਖੀ ਜਾਂਦਾ, ਉਹਦਾ ਮੜਾਂਗਾ ਕਰਦਾ ਆਪਾਂ ਚੌੜੇ ਦਾ।
ਬਾ ਠੀਕ ਆ, ਆ ਜਾ।
ਚੱਲ ਚੱਲੀਏ।
ਚਲੋ ਚਲੋ ਕਰ ਤੂੰ ਭੱਜਿਆ
ਜੇ ਤੂੰ ਸੋਹਣੀਏ ਬਲੂੰਗੜਾ ਲੈ ਜਾਣਾ, ਓ ਸਾਡੇ ਘਰੇ ਬਿੱਲੀ
ਇਹ ਮੰਗਣੇ ਵਾਲੇ ਨੂੰ ਉੱਧਰ ਤੋਰਦੇ ਯਾਰ,
ਕਮਰੇ ਹੱਥ ਬਾਬਾ ਅੱਖਾਂ ਤੋਂ
ਸੂਈ ਐ।
ਲੱਖ ਦੀ ਨਿਰੰਜਨ।
ਇਹਦਾ ਮੰਗਣ ਵਾਲਾ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੱਚਾ। ਹੋਰ ਬਾਬਾ
ਪੈਰੀ ਪੈਰੀ ਹੱਥ ਪਈ ਉਹਦਾ ਚੇਲਾ ਉਹਦੇ ਪੈਣਾ ਸੀ।
ਪੈਰੀ ਜੀ, ਪੈਰੀ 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 ਜੀ। ਦੋਨੇ ਬਾਬੇ ਰੱਬ ਦਾ ਰੂਪ ਨੇ ਜੇ ਮੇਰੇ ਲਈ ਆਹ ਸੱਟ ਕਰ ਦੇਣਾ।
ਕੀ ਹੋਇਆ ਬੱਚਾ?
ਬਾਬਾ ਦੇਖ ਲੈ ਯਾਰ, ਪਰਸੋਂ ਟਿੱਗਿਆ ਉਹ ਤੇਰੇ ਗੱਲ ਬਾਬਾ ਇਹਦੇ ਨਾਲ
ਕੀ ਹੋ ਗਿਆ ਤੇ ਇਹਦੇ ਕੀ ਹੋ ਗਿਆ?
ਓਏ ਉਸਤਾਦ ਚੇਲਾ ਏ।
ਸਿਖਾਇਆ ਨੀ ਯਾਰ ਤੈਨੇ,
ਨਹੀਂ, ਉਹ ਚਿਮਟੇ ਨਾਲ ਗੱਲ ਸੁਣੋ ਜੀ, ਜੇ ਚਿਮਟੇ ਜਿਹੜਾ ਇਹ ਚਿਮਟਾ ਉਹੀ ਨਹੀਂ ਹੈਗਾ, ਜਦੋਂ ਆਪਾਂ ਇਹਦੇ ਉੱਤੇ ਆਪਾਂ ਐ ਮਾਰਦੇ ਆ, ਹਾਏ ਹਾਏ, ਉਹ ਬਾਲਾ ਹੀ ਬਣਾ ਦੂੰਗਾ
ਫਿਰ ਇਹ ਤਾਂ ਕੰਮ ਮਰ ਜਾਂਦਾ ਹੈ
ਬੱਚਾ ਫੜਾ ਫੜਾ ਫੜਾ,
ਕੰਜਰ ਦੇ
ਬਾਲਾ ਹੀ, ਮਤਲਬ ਤੁਹਾਡਾ ਠੀਕ ਹੋ ਜੂ, ਸੱਟ ਤੁਹਾਡੀ ਠੀਕ ਹੋ ਜੂ।
ਥੌਲਾ ਪਾ ਪਹਿਲਾਂ ਇਹਦੇ ਥੌਲਾ
ਠੀਕ ਕਰ ਦਈਏ।
ਕਰਦੇ ਬਾਬਾ। ਉਹ ਬਾਬਾ ਹੱਥ ਨਾ ਲਾ, ਹੌਲੀ ਲਾ ਲਾ ਬਾਬਾ।
ਕੋਈ ਨਹੀਂ ਬੱਚਾ, ਕੋਈ ਨਹੀਂ।
ਬਾਬਾ, ਪਹਿਲਾਂ ਥੌਲਾ ਪਾ ਇਹਦੇ ਥੌਲਾ।
ਓਹੋ ਬਾਬੇ ਚ ਭੂਤ ਆਉਂਦਾ ਓਏ।
ਕੱਢ ਦਾਂਗੇ।
ਭੂਤ ਦਾ ਤੇਰਾ ਕੱਢੂ ਏ।
ਉੱਤੇ ਕਰ ਬੇਟਾ।
ਕਾਹਨੂੰ ਬਾਬਾ ਇੰਨਾ ਦਾ ਸਿਰ
ਇੱਥੇ ਰੱਖ,
ਹਾਏ ਹਾਏ ਓਏ,
ਐਂ ਰੱਖੀ।
ਇੱਥੇ ਰੱਖ, ਇੱਥੇ ਰੱਖ।
ਹਾਏ ਓ ਬਾਬਾ।
ਬੱਚਾ ਠੀਕ ਕਰ ਦਾਂਗੇ। ਦੋ ਆਟੇ ਦੀ ਬੋਰੀਆਂ, ਨਾਰੀਅਲ ਤੇ ਖੰਮਣੀ ਲੱਗੂਗੀ।
ਹਾਂ ਬਾਬਾ, ਸਾਰਾ ਨਾਰੀ ਨੂੰ ਤਾਂ ਦੇ ਦਾਂਗੇ, ਦੋ ਆਟੇ ਦੀਆਂ ਬੋਰੀਆਂ ਨਹੀਂ ਮਿਲਣੀਆਂ,
ਬਸ ਠੀਕ ਆ।
ਲੈ ਬਾੜਾ ਉਹ ਤੇਰਾ ਭਲਾ ਕਰੂਗਾ, ਇਹਦਾ ਤੇਰੀ ਨਹੀਂ ਫੜਾਉਣੀ ਪੈਂਦੀ।
ਉਹ ਤਾਂ ਸਾਡੇ ਕੋਲ ਮਸਾਂ ਹੁੰਦੀ ਨੇ ਖਾਣ ਨੂੰ।
ਹਾਂ,
ਹਾਏ, ਤੇਰਾ
ਉਹ ਐਂ ਹੋਊਗਾ, ਤੋੜ ਕੇ ਤੋੜ ਕੇ ਜੋੜਾਂਗੇ, ਤੋੜ ਕੇ।
ਮੁੱਦਾ ਪੈ, ਮੁੱਦਾ ਪੈ। ਠੀਕ, ਮੁੱਦਾ ਪਾ ਜਾ,
ਤੁਹਾਡੇ ਆ ਚੱਲੇ ਨੂੰ ਆਪਦੇ ਨੂੰ ਭਰਾ ਕਰ ਲਾ ਬਾਬਾ।
ਲੈ
ਮੁੱਦਾ ਪੈ ਜਾ ਤੇਰਾ, ਮੁੱਦਾ
ਮੁੱਦਾ ਪੈ,
ਚੇਲੇ ਨੂੰ ਨਾ ਪੁੱਠਾ ਬੋਲਾ,
ਪੈ, ਮੁੱਦਾ ਪੈ,
ਕਿਹੜਾ
ਮੁੱਦਾ ਪੈ, ਐਵੇਂ
ਬਲੱਡ ਵੱਧਦਾ ਬਾਬੇ ਦਾ।
ਕਿਹੜਾ ਇਹ ਬਾਬੇ ਬਣ ਗਏ?
ਐ ਐ ਪੈ, ਐ ਮੁੱਦਾ
ਮੁੱਦਾ ਪੈ। ਆ ਬੱਚਾ ਫੜ, ਮੈਂ ਮੁਰੂ ਕਿਆ ਫੜ। ਆ
ਉਹ ਬਾਬਾ ਸੱਟਤਾ ਯਾਰ, ਪੈਰ ਤੇ ਵੱਜੀ ਆ।
ਉਹ ਨਹੀਂ, ਨਾੜਾ ਨਾੜਾ ਨੂੰ ਛੱਡ ਹੁੰਦੇ ਨਹੀਂ ਹੇ। ਉਰੇ ਉਰੇ ਹੁਣ ਉਹ ਫੜ, ਫੜ ਹੁਣ, ਫੜ, ਫੜ,
ਇੱਥੇ ਕਿਉਂ ਮਾਰੀ ਜਾਂਦਾ ਬਾਬਾ? ਹਾਏ ਓਏ, ਹਾਏ ਓਏ, ਹਾਏ ਓਏ, ਹਾਏ ਓਏ, ਉਹ ਕੰਜਰ
ਫੜ, ਫੜ। ਆ ਫੜ ਗਿਆ ਕਰਦੇ। ਠੀਕ ਹੈ, ਮੰਨਿਆ ਬਾਬਿਆਂ ਨੂੰ।
ਕਰਦਾ ਓਏ, ਤੂੰ ਆ ਕੇ ਲੱਛਣ ਨਹੀਂ ਲੱਗਦੇ। ਆਏ ਓਏ,
ਉੱਠ।
ਐਂ ਠੀਕ ਹੋਏਗਾ ਐਂ।
ਬਸ ਬਸ ਬਸ,
ਥੌਲਾ ਥੌਲਾ
ਸਿੱਧਾ ਬਸ, ਸਿੱਧਾ ਬਸ, ਸਿੱਧਾ।
ਸਿੱਧਾ ਹੋਇਆ ਬਾਬਾ, ਐਵੇਂ ਬੰਦੇ ਵਾਂਗੂ
ਆ ਆ ਬੈ
ਓਏ ਓਏ, ਤੁਹਾਨੂੰ ਦੀਦਾ ਨਹੀਂ?
ਚੱਲਣਾ ਪੈਂਦਾ ਜੀ। ਹਾਂ ਹਾਂ, ਦੇਖ
ਉੱਤੇ ਕਰ ਇਹਨੂੰ।
ਓਏ ਬਾਬਾ, ਕਿਉਂ ਹੋਇਆ ਨੂੰ?
ਕੰਜਾ ਲਾ ਦੇ ਚਿਮਟੇ ਦਾ ਬਾਬਾ ਪਹਿਲਾਂ ਵਾਂਗੂ।
ਆਏ ਓਏ, ਆਏ ਓਏ,
ਉਹ ਖੈਰ ਹੋ, ਠੀਕ ਹੈ,
ਆਏ ਓਏ, ਤੇਰਾ ਸਾਲਿਓ ਕਿਹੜਾ ਬਾਬੇ ਹੋ ਤੁਸੀਂ ਲੱਗਦਾ?
ਬਸ ਸਭ ਠੀਕ ਹੋ, ਸਭ ਠੀਕ ਹੋ। ਤੂੰ ਬੋਲ ਨਾ, ਠੀਕ ਆ? ਹਾਂ, ਤੂੰ ਤੂੰ ਬੋਲਦਾ ਕਿਉਂ?
ਪਤਾ ਨਹੀਂ ਹੈਗਾ ਮੈਨੂੰ ਤਾਂ ਲੱਗਦਾ।
ਤੂੰ
ਉਹ ਤੁਹਾਨੂੰ ਅਕਲ ਨਹੀਂ ਹੈਗੀ ਫਿਰ ਬਜ਼ੁਰਗ ਬੰਦੇ ਰਹਿ ਕਰਦੇ ਹੁੰਦੇ ਨੇ।
ਤੂੰ ਬੋਲ ਨਾ।
ਕਿਹੜਾ ਬਾ- ਤੇਰੇ ਤੈਨੂੰ ਮੈਂ ਬਾਅਦ ਚ ਦੇਖੂ ਪੁੱਤ।
ਤੂੰ ਤੂੰ ਬਾ ਤੂੰ ਬਾਬਾ ਨੂੰ ਰਿਸਪੈਕਟ ਨਾਲ ਬੋਲਾ, ਤੈਨੂੰ ਉਰੀ ਭਸਮ ਕਰ ਦੂ ਇਹ।
ਹੱਥ ਹੈ ਹੱਥ, ਹੱਥ ਹੈ ਬੱਚਾ।
ਨਾਸਾ ਵੱਲੋਂ ਮਾਨਤਾ ਪ੍ਰਾਪਤ ਆ।
ਮੂੰਹ ਤੇ, ਮੂੰਹ ਤੇ, ਮੂੰਹ ਤੇ, ਮੂੰਹ ਤੇ।
ਆਹ ਕਿਹੜੇ ਨੇ ਉਹ ਬਾਬੇ ਓਏ?
ਨਾਸਾ ਵੱਲੋਂ ਵਿੱਦਿਆ ਪ੍ਰਾਪਤ ਕੀਤੀ ਐ ਬੋਲਦਾ।
ਹਾਂ, ਚਲੋ ਖੜੇ ਹੋ ਮਾੜਾ ਹੁਣ, ਖੜੇ ਹੋ, ਖੜੇ ਹੋ।
ਖੜੇ ਹੋ ਜਾ।
ਪੰਜਰਾ ਤੇ ਤਾਂ ਬਾਬਾ
ਪਖੰਡ ਦੇਖ ਕਰਦਾ, ਇਹਨਾਂ ਤਾਂ ਬਾਬੇ ਨਹੀਂ ਸੱਚ, ਇਹਨਾਂ ਤਾਂ ਅਸੀਂ ਨਹੀਂ ਕਰਦੇ।
ਕੁੱਬਾ ਇਹ ਵੀ ਕੁੱਬਾ ਤੇ ਕੁੱਬਾ ਸਹੀ ਕਰੋ।
ਓਏ ਬਾਬਾ ਯਾਰ, ਸੱਟ ਤਾਂ ਇੱਥੇ ਵੱਜੀ ਆ।
ਉਹ ਕੁੱਬ ਕੁੱਬਾ ਠੀਕ ਹੋਊਗਾ, ਨਾਲ ਮੈਂ ਹੁੰਦਾ ਨਾ। ਆਹ, ਓਏ ਓ ਬਾਬ
ਓਏ
ਉਹ ਜਿਉਂਦਾ
ਦਾ ਦੌਰਾ ਹੋ ਗਿਆ।
ਬਾਬਾ, ਇਹ ਬਹੁਤ ਭਿਆਨਕ ਬਿਮਾਰੀ ਹੈ। ਇਹ ਫੜੋ ਬੱਚਾ, ਇਹ ਬਹੁਤ ਭਿਆਨਕ ਬਿਮਾਰੀ, ਇਹਦਾ ਹੱਲ ਕੋਈ ਨਹੀਂ।
ਉਹ ਲੈ ਚੱਲ ਕੋਈ ਹੁਣ ਦੇ ਜਿ ਜਾਉਂਦਾ ਤਾਂ ਕਰ ਜਾਉ ਬਾਬਾ, ਮਾਨਤਾ ਪ੍ਰਾਪਤ ਆ।
ਹਾਂ, ਅਸੀਂ
ਪਖੰਡ ਕਰਦਾ। ਓਏ ਆ ਦੇ ਜਿਉਂਦਾ ਕਰਦਾ ਜਿਉਂਦਾ,
ਜਾਉਂਦਾ
ਗਾੜਾ
ਚੰਗਾ ਬੱਚਾ।
ਇਹ ਚੇਲਿਆਂ ਨੇ ਕੀਤਾ ਜਿਉਂਦਾ।
ਓਕੇ ਜੀ।
ਉਹ ਸਾਡੇ ਘਰੇ ਬਿੱਲੀ ਸੂਈ ਐ। ਬਾਬਾ ਜਾ।
ਓਏ ਤੁਸੀਂ ਹਟ ਜਾ ਓਏ। ਹਾਏ ਓਏ, ਮੇਰੇ ਸਾਲੇ ਮਾਰਤਾ ਓਏ ਤੂੰ।
ਕਿਉਂ ਗਾੜਿਆ?
ਮੁੱਕੀ ਭਾਈ ਮੇਰੇ ਸਾਲੇ ਕਿਹੜੇ ਡਾਕਟਰ ਦੀ ਓਏ?
ਵਧੀਆ ਕਰਕੇ ਗਏ ਨੇ ਮਾਲਸ਼।
ਮਾਲਸ
ਪਤੀ ਜੀ ਮੈਨੂੰ ਪੁੱਛੇਗਾ ਦੁਬਾਰੇ, ਉਹਨਾਂ ਦਾ ਪਤਾ ਡਾਕਟਰੀ ਵਾਲੇ ਗਾਡਰ ਸੀ।
ਤੇ ਤੇਰੀ ਕਰਸਦਾ ਨਹੀਂ ਸੀ।
ਆ, ਮ, ਲੈ ਉੱਤੋਂ ਤੇਰਾ ਭਲਾ ਕਰਾਇਆ, ਇੰਨੀ ਵਧੀਆ ਮਾਲਸ਼ ਕਰਾਈ ਫਰੀ ਤੇ ਤੇਰੀ ਮਾਲਸ਼ ਕਰਾਈ ਇੰਨੀ ਵਧੀਆ।
ਮੇਰਾ ਸਾਲਾ ਵਾਧਾ ਵਧਾ ਕੇ ਰੱਖਦਾ। ਮਾਲਸ ਮਰਾਈ ਆ।
ਨਾ ਤਾਂ ਤੂੰ ਉਹਨਾਂ ਨੂੰ ਵਿਚਾਰਿਆਂ ਨੂੰ ਗੱਟੇ ਦਿੱਤੇ ਨੇ ਪੰਜਾਹ ਤੇ ਡੱਕਰ ਤੇ।
ਮੇਰਾ ਸਾਲਾ
ਤੇਰਾ ਦੇਖੀ ਤੇਰਾ ਨੀ ਕੁ ਹੁੰਦਾ ਹੁਣ।
ਤੇਰਾ ਬੱਬਰ ਭਰਾ ਕੋਨਾ ਦਾ ਓਏ, ਉਹਨਾਂ ਨੂੰ ਤਾਂ ਮੈਂ ਗੱਡ- ਡ- ਗੱਟੇ
ਤੇਰਾ ਗੱਟੇ ਦਾ ਤੈਨੂੰ ਆਥਣ ਤੱਕ ਤੈਨੂੰ ਸ਼ਰਾਪ ਲੱਗੂਗਾ, ਸ਼ਰਾਪ ਦੇ ਕੇ ਗਿਆ ਤੈਨੂੰ ਉਹ।
ਸ਼ਰਾਬ ਦਾ ਮੇਰਾ ਸਾਲਾ ਉਹ ਮੈਨੂੰ ਹੁਣ ਲਾ ਕੇ।
ਮਕਲਾਵੇ ਨੂੰ ਪੰਗੇ ਲੈਂਦਾ ਸੀ ਬਾਬਿਆਂ ਨਾਲ।
ਮੇਰਾ ਸਾਲਾ ਲੈ ਕੇ ਤਾਂ ਤੂੰ ਆਇਆ ਤੀ ਓਏ ਕਲੈਰੀ ਮੋਰਿਆ।
ਮਾਲਸ਼ ਕਿੰਨੀ ਘੈਂਟ ਕਰੀ ਆ ਗਾੜੇ ਦੀ ਆ ਚੌਦਾ ਨਾ ਲਿਆ ਕਰ ਪੰਗੇ।
ਬਾਹਰੇ ਗੇੜਾ ਮਾਰ ਕੇ ਆਈ ਯਾਰ, ਬਹੁਤ ਟਾਈਮ ਹੋ ਗਿਆ ਭਏ ਨੂੰ ਵੀ। ਦੇਖਦੇ ਆਂਗੇ ਚਾਚਾ ਤਾਏ ਨੂੰ ਚਾਚੇ।
ਜੰਮਿਆ ਤੇ ਕਿ ਪੱਥਾ ਤੀ ਓਏ
ਗਾੜਾ ਗਾੜਾ ਗਾੜਾ।
ਪੰਜਰ ਦਾ।
ਉਹ ਗੌਰ ਗੌਰ ਕਰ ਲੈ ਮੜੀ ਚਾਚਾ, ਧੁੱਪੇ ਹਿੱਟ ਰੱਖਿਆ ਇਹਨੂੰ ਅੰਦਰ ਕਰੋ।
ਲੈ ਸੁ- ਸੁੱਕਣਾ ਪਾਇਆ ਹੋਇਆ, ਮਾਲਸ਼ ਕਰਾਈ ਆ ਜੀ ਵਧੀਆ ਅੱਜ।
ਮਾਰ ਨਹੀਂ।
ਓਏ ਪੱਟ ਓਏ, ਕੋਈ ਬਾਬੇ ਆਏ ਸੀਗਾ ਕਦ ਨਾ ਨੂੰ ਤੋਂ ਲੈ ਕੇ ਆਇਆ ਸੀਗਾ।
ਇਹਦੇ ਮਗਰ ਕੌਣ ਲੱਗਦਾ ਉਹਨਾਂ ਤੋਂ ਬੋਲੇ।
ਓਏ ਉਹ ਮੇਰੇ ਯਾਰ ਦੇਖੀ ਆ ਸਾਰਾ ਖਰਾਬ ਕਰ ਗਏ ਯਾਰ।
ਆ ਦੇ
ਕੀ ਕਰਤਾ?
ਅਰੇ ਇਹਨੂੰ ਟਿਕਾਣਾ ਯਾਰ।
ਕਿਉਂ ਉਹਦੇ ਛੇੜਦਾ ਹੁੰਦਾ ਗਾ, ਦੇਖ ਲਿਆ ਕਰ ਮੜੀ ਸੱਟ ਵੱਜੀ ਆ। ਚੱਲ ਅੰਦਰ ਕਰ ਯਾਰ, ਧੁੱਪ ਬਹੁਤ ਤੇਜ਼ ਆ।
ਇਹ ਗਾੜਾ ਨਾ ਇਹ।
ਦੇਖੀ ਉਹ ਉਹ ਕੀ ਕਹਿੰਦੇ ਨੇ ਮੇਰੇ ਪ- ਮ- ਦੱਬ- ਅਰੇ, ਮੇਰੇ ਪੈਰ ਤੇ ਸੱਟ ਵੱਜੀ ਸੀਗੀ।
ਊਲਾ ਊ ਊਲਾ
ਤੂੰ ਕੋਲਾ ਕੁੱਟ ਕੇ ਭੱਗ ਗਏ।
ਊਲਾ।
ਹਾਂ।
ਉਹ ਤੈਨੂੰ ਓਏ ਲੈ ਜਾਓ ਪਿੰਡੇ।